ਮੈਨੂੰ ਲੱਗਦਾ ਵੀ ਬਹੁਤ ਸਾਰੇ ਭੈਣਾਂ ਭਰਾਵਾਂ ਦੇ ਨਾਲ ਇੱਦਾਂ ਹੁੰਦਾ, ਸ਼ਾਇਦ ਤੁਹਾਡੇ ਨਾਲ ਵੀ ਇੱਦਾਂ ਹੋਇਆ ਹੋਵੇ ਕਿ ਜਦੋਂ ਆਪਾਂ ਸਿਮਰਨ ਕਰਦੇ ਹਾਂ, ਬੋਲਦੇ ਹਾਂ, ਕੋਈ ਨਾ ਕੋਈ ਗੁਰਮੰਤਰ ਦਾ ਅਭਿਆਸ ਆਪਾਂ ਆਪਣੀ ਰਸਨਾ ਤੋਂ ਕਰਦੇ ਹਾਂ, ਤਾਂ ਕੀ ਹੁੰਦਾ ਕਿ ਸਾਡਾ ਜੋ ਮੱਥਾ ਹੈ ਨਾ, ਇੱਥੇ ਭਾਰੀਪਨ ਰਹਿਣਾ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ। ਹੁਣ ਉਹ ਭਾਰੀਪਨ ਜੋ ਕਿਉਂ ਹੋ ਰਿਹਾ ਤੇ ਆਪਾਂ ਇਹਨੂੰ ਕਿਵੇਂ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਸੈੱਟ ਕਰ ਸਕਦੇ ਹਾਂ, ਕਿਉਂਕਿ ਜਿਨ੍ਹਾਂ ਦੇ ਇਹ ਬਣਨਾ ਸ਼ੁਰੂ ਹੋ ਜਾਂਦਾ ਉਹਨਾਂ ਨੂੰ ਜਦ ਤੱਕ ਸਹੀ ਤਰੀਕਾ ਨਾ ਪਤਾ ਲੱਗੇ ਉਦੋਂ ਤੱਕ ਉਹ ਠੀਕ ਨਹੀਂ ਹੁੰਦਾ। ਇੱਥੇ ਆਪਣੇ ਕੋਲ ਇੱਕ ਸਵਾਲ ਵੀ ਪਹੁੰਚਾ ਆ, ਗੁਰਪ੍ਰੀਤ ਸਿੰਘ ਜੀ ਕਰਦੇ ਆ, ਵੀਰ ਜੀ ਸਿਮਰਨ ਕਰਨ ਨਾਲ ਮੇਰੇ ਫੋਰਹੈਡ 'ਚ ਟੈਨਸ਼ਨ ਹੋ ਰਹੀ ਹੈ, ਖਿਚਾਵ ਬਹੁਤ ਜ਼ਿਆਦਾ ਹੋ ਰਿਹਾ ਹੈ ਹਰ ਵੇਲੇ, ਪਲੀਜ਼ ਮੈਨੂੰ ਕੁਝ ਦੱਸੋ। ਦੇਖੋ ਵੀਰ ਜੀ ਨੇ ਜੋ ਵਿੱਚ ਵਰਡ ਯੂਜ਼ ਕੀਤਾ ਨਾ ਕਿ ਟੈਨਸ਼ਨ ਹੋ ਰਹੀ ਹੈ। ਹੁਣ ਸਿਮਰਨ ਆਪਾਂ ਕਾਹਦੇ ਵਾਸਤੇ ਕਰਨਾ ਸੀ? ਸੁੱਖ ਲੈਣ ਵਾਸਤੇ, ਆਪਣੇ ਤਨ ਤੇ ਮਨ ਨੂੰ ਸੁਖੀ ਕਰਨ ਵਾਸਤੇ, ਵਿਚਾਰਾਂ ਤੋਂ ਹਲਕਾ ਹੋਣ ਵਾਸਤੇ। ਪਰ ਉਲਟਾ ਕੀ ਹੋ ਗਿਆ ਕਿ ਸਾਡੇ ਅੰਦਰ ਇੱਕ ਹੋਰ ਵਿਚਾਰ ਪੈਦਾ ਹੋ ਗਿਆ। ਜਿੱਥੇ ਆਪਾਂ ਬਿਮਾਰੀਆਂ ਦੇ ਨਾਲ ਘੁਲਦੇ ਸੀ, ਇੱਕ ਹੋਰ ਇੱਦਾਂ ਲੱਗਦਾ ਵੀ ਇੱਕ ਹੋਰ ਬਿਮਾਰੀ ਲੱਗ ਗਈ ਆ, ਜੋ ਸਾਨੂੰ ਦਿਨ ਤੇ ਰਾਤ ਪਰੇਸ਼ਾਨ ਕਰਦੀ ਆ। ਜਦੋਂ ਅਸੀਂ ਸਿਮਰਨ ਕਰਦੇ ਹਾਂ ਉਦੋਂ ਜ਼ਿਆਦਾ ਪਰੇਸ਼ਾਨ ਕਰਦੀ ਆ। ਇਹਨਾਂ ਦੇ ਵੀ ਖਿਚਾਵ ਬਹੁਤ ਜ਼ਿਆਦਾ ਹੋ ਰਿਹਾ ਹਰ ਸਮੇਂ। ਹੁਣ ਇਹ ਕਿਉਂ ਹੁੰਦਾ? ਜਦੋਂ ਆਪਾਂ ਗਲਤ ਵਿਧੀ ਦੇ ਨਾਲ ਸਿਮਰਨ ਕਰਦੇ ਹਾਂ। ਬਹੁਤ ਜੀਵ ਕੀ ਕਰਦੇ ਆ ਕਿ ਆਪਣੇ ਮੱਥੇ ਦੇ ਉੱਤੇ ਖਾਸ ਕਰ ਧਿਆਨ ਲਾਉਂਦੇ ਨੇ ਕਿ ਜਦੋਂ ਆਪਾਂ ਗੁਰੂ ਕਹਿੰਦੇ ਆ ਜਾਂ ਵਾਹੇ ਵੀ ਕਹਿੰਦੇ ਆ, ਤਾਂ ਉਹਨਾਂ ਦਾ ਜੋ ਧਿਆਨ ਹੁੰਦਾ ਹੈ ਉਹ ਕਿੱਥੇ ਹੁੰਦਾ ਹੈ? ਮੱਥੇ 'ਤੇ ਹੁੰਦਾ ਹੈ। ਜਦ ਕਿ ਧਿਆਨ ਸ਼ਬਦ ਦੀ ਧੁਨ ਦੇ ਵਿੱਚ ਹੋਣਾ ਚਾਹੀਦਾ। ਇੱਕ ਹੋਰ ਵੀਰ ਜੀ ਦਾ ਕੱਲ੍ਹ ਕਮੈਂਟ ਆਪਾਂ ਪੜ੍ਹਿਆ ਸੀ, ਕਹਿੰਦੇ ਗੁਰਬਾਣੀ ਦੇ ਵਿੱਚ ਤਾਂ ਕੋਈ ਧਿਆਨ ਵਾਲੀ ਗੱਲ ਹੀ ਦੱਸੀ ਨਹੀਂ, ਗੁਰਬਾਣੀ ਤਾਂ ਧਿਆਨ ਨੂੰ ਮੰਨਦੀ ਹੀ ਨਹੀਂ। ਹੁਣ ਦੇਖੋ ਸਿੱਖ ਧਰਮ ਦੇ ਵਿੱਚ ਕਈ ਜੀਵ ਕੀ ਸੋਚਦੇ ਨੇ ਕਿ ਜੋ ਧਿਆਨ ਲਾਉਂਦੇ ਨੇ ਉਹ ਹਿੰਦੂ ਧਰਮ ਦੇ ਜੋ ਜੀਵ ਨੇ ਉਹ ਲਾਉਂਦੇ ਨੇ। ਗੁਰਬਾਣੀ ਦੇ ਵਿੱਚ ਵਾਹਿਗੁਰੂ ਸਾਨੂੰ ਧਿਆਨ ਕਰਨ ਵਾਸਤੇ ਕਿਹਾ, ਆਖਿਆ ਆ। ਹੁਣ ਜਦੋਂ ਆਪਾਂ ਸਿਮਰਨ ਕਰਨਾ ਆ ਤਾਂ ਧਿਆਨ ਆਪਾਂ ਧੁਨ 'ਚ ਰੱਖਣਾ। ਮਹਾਰਾਜ ਕਹਿੰਦੇ ਨੇ ਧੁਨ ਮਹਿ ਧਿਆਨ, ਧੁਨ ਮਹਿ ਧਿਆਨ, ਕਹਿੰਦੇ ਧੁਨ ਦੇ ਵਿੱਚ ਧਿਆਨ ਰੱਖੋ। ਧਿਆਨ ਮਹਿ ਜਾਣਿਆ ਗੁਰਮੁਖ ਅਕਥ ਕਹਾਣੀ। ਇਹ ਜੋ ਮਨ ਦੀ ਕਹਾਣੀ ਹੈ, ਇੱਕ ਅਕਥ ਕਹਾਣੀ ਹੈ ਅੱਗੇ, ਉਹ ਜੀਵ ਨੂੰ ਕਹਿੰਦੇ ਧਿਆਨ ਦੇ ਰਾਹੀਂ ਪਤਾ ਲੱਗ ਜਾਂਦੀ ਹੈ। ਦੇਖੋ ਸੰਸਾਰ ਦੇ ਵਿੱਚ ਜਿੰਨੇ ਵੀ ਕੰਮ ਹੁੰਦੇ ਨੇ ਉਹ ਸਭ ਧਿਆਨ ਰੂਪ ਹੋ ਕੇ ਹੀ ਹੁੰਦੇ ਨੇ। ਇੱਕ ਛੋਟਾ ਬੱਚਾ ਜੰਮਦਾ ਹੈ, ਹੌਲੀ ਹੌਲੀ ਉਸਦਾ ਜੋ ਧਿਆਨ ਹੈ ਆਪਣੇ ਮਾਂ ਪਿਓ ਵੱਲ ਜਾਂਦਾ ਹੈ, ਹੌਲੀ ਹੌਲੀ ਉਸਦਾ ਜੋ ਧਿਆਨ ਹੈ ਘਰ ਦੀਆਂ ਚੀਜ਼ਾਂ ਦੇ ਵਿੱਚ ਜਾਂਦਾ ਹੈ, ਵਸਤੂਆਂ ਦੇ ਵਿੱਚ ਜਾਂਦਾ ਹੈ, ਮਾਂ ਪਿਓ ਦੀਆਂ ਗੱਲਾਂ ਦੇ ਵਿੱਚ ਜਾਂਦਾ ਹੈ। ਇੱਥੋਂ ਤੱਕ ਜਦੋਂ ਜੀਵ ਸਕੂਲ ਦੇ ਵਿੱਚ ਵੀ ਜਾਂਦਾ ਹੈ ਤਾਂ ਧਿਆਨ ਰੂਪ ਹੋ ਕੇ ਹੀ ਸਟੱਡੀ ਕਰਦਾ ਹੈ, ਸੁਣਦਾ ਹੈ। ਉੱਥੇ ਪੜ੍ਹਾਉਣ ਵਾਲਾ ਅਧਿਆਪਕ ਵੀ ਧਿਆਨ ਰੂਪ ਹੋ ਕੇ ਹੀ ਪੜ੍ਹਾ ਰਿਹਾ ਹੈ। ਅਸੀਂ ਧਿਆਨ ਰੂਪ ਹੋ ਕੇ ਹੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਂਦੇ ਹਾਂ। ਸੋ ਧਿਆਨ ਨਾ ਕਰਨ ਦੀ ਗੱਲ ਇਹ ਬਹੁਤ ਫਿੱਕੀ ਪੈਂਦੀ ਹੈ। ਗੁਰਬਾਣੀ ਦੇ ਵਿੱਚ ਬਹੁਤ ਵਾਰ ਇਹ ਆਖਿਆ ਗਿਆ ਕਿ ਆਪਾਂ ਉਸ ਨਾਮ ਦੇ ਵਿੱਚ ਧਿਆਨ ਰੱਖਣਾ ਹੈ, ਉਹਨੂੰ ਸੁਣਨਾ ਹੈ। ਹੁਣ ਜਦੋਂ ਆਪਾਂ ਕਿਸੇ ਚੀਜ਼ ਨੂੰ ਸੁਣਨਾ ਹੈ ਤਾਂ ਓਬਵੀਅਸਲੀ ਸਾਨੂੰ ਆਪਣਾ ਧਿਆਨ ਹੀ ਉੱਧਰ ਲਿਜਾਣਾ ਪਵੇਗਾ, ਫੇਰ ਹੀ ਅਸੀਂ ਸੁਣ ਸਕਦੇ ਹਾਂ। ਸੋ ਵਾਹਿਗੁਰੂ, ਮੱਥੇ ਦੇ ਉੱਤੇ ਖਿਚਾਵ, ਅਸੀਂ ਖਾਸ ਕਰ ਮੱਥੇ ਦੇ ਉੱਤੇ ਧਿਆਨ ਲਾ ਲੈਂਦੇ ਹਾਂ, ਜਦ ਕਿ ਇਹ ਧਿਆਨ ਸਾਡਾ ਕਿੱਥੇ ਹੋਣਾ ਚਾਹੀਦਾ? ਸਾਡੀ ਹੀ ਆਵਾਜ਼ ਦੇ ਵਿੱਚ ਹੋਣਾ ਚਾਹੀਦਾ, ਸਾਡੀ ਹੀ ਆਵਾਜ਼ ਦੇ ਵਿੱਚ ਧਿਆਨ ਹੋਣਾ ਚਾਹੀਦਾ। ਆਪਾਂ ਸਿਮਰਨ ਵੀ ਇਸ ਤਰੀਕੇ ਕਰਨਾ ਕਿ ਜਿਵੇਂ ਆਪਾਂ ਬੋਲ ਰਹੇ ਹਾਂ ਤਾਂ ਸਾਡਾ ਮਨ ਉਹਨੂੰ ਸੁਣ ਰਿਹਾ ਆ। ਕੋਈ ਖਾਸ ਖਿੱਚ ਪਾ ਕੇ ਨਹੀਂ ਸੁਣਨਾ, ਸਰੀਰ ਨੂੰ ਰਿਲੈਕਸ ਕਰੀ ਜਾਣਾ ਹੌਲੀ ਹੌਲੀ। ਜਿੱਦਾਂ ਜਿੱਦਾਂ ਆਪਾਂ ਸਿਮਰਨ ਕਰੀ ਜਾਂਦੇ ਹਾਂ, ਉੱਦਾਂ ਉੱਦਾਂ ਆਪਾਂ ਇਹਨੂੰ ਬਾਡੀ ਨੂੰ ਰਿਲੈਕਸ ਕਰੀ ਜਾਣਾ। ਹੁਣ ਸਿਮਰਨ ਆਪਾਂ ਸ਼ੁਰੂ ਕਿੱਥੋਂ ਕਰਨਾ ਹੈ? ਆਓ ਆਪਾਂ ਕੁਝ ਸਮਾਂ ਅਭਿਆਸ ਕਰ ਲੈਂਦੇ ਹਾਂ ਤਾਂ ਜੋ ਸਾਨੂੰ ਪਤਾ ਲੱਗ ਸਕੇ ਕਿ ਸਿਮਰਨ ਵੀ ਅਸੀਂ ਕਿਵੇਂ ਕਰਨਾ ਹੈ, ਕਿਵੇਂ ਬੋਲਣਾ ਹੈ। ਸਰੀਰ ਦਾ ਕੋਈ ਵੀ ਸੁੱਖ ਆਸਨ ਲਾ ਲਓ, ਕੋਈ ਵੀ ਕੁਰਸੀ ਤੇ ਚੌਕੜੀ ਮਾਰ ਕੇ, ਬੈੱਡ ਤੇ ਥੱਲੇ ਬੈਠ ਕੇ, ਅੰਮ੍ਰਿਤ ਵੇਲੇ ਲਾ ਲਓ ਜਾਂ ਜਦੋਂ ਵੀ ਦਿਨ ਵਿੱਚ ਸਮਾਂ ਮਿਲਦਾ ਹੈ, ਕਿਉਂਕਿ ਆਪਾਂ ਆਪਣੀ ਬਾਡੀ ਨੂੰ ਹੁਣ ਰਿਲੈਕਸ ਕਰਨਾ ਆ, ਉਹਨਾਂ ਵਿਚਾਰਾਂ ਤੋਂ ਪਰੇ ਲੈ ਕੇ ਜਾਣਾ ਆ ਜੋ ਅੰਦਰ ਸਾਡੇ ਹਰ ਸਮੇਂ ਚੱਲਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਸੋ ਵਾਹਿਗੁਰੂ, ਆਪਾਂ ਰਸਨਾ ਤੋਂ ਬੋਲਣਾ ਹੈ, ਕਿਸ ਤਰੀਕੇ ਬੋਲਣਾ ਹੈ? ਹਾਂਜੀ, ਆਓ ਜੀ, ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ, ਇਸ ਤਰੀਕੇ ਆਪਾਂ ਸਿਮਰਨ ਕਰਨਾ ਹੈ, ਬੜੇ ਹੀ ਨਿਮਰਤਾ ਦੇ ਨਾਲ ਬੋਲਣਾ ਹੈ ਤੇ ਬੜੇ ਹੀ ਸਤਿਕਾਰ ਦੇ ਨਾਲ ਸੁਣਨਾ ਹੈ। ਬਾਡੀ ਦੇ ਕਿਸੇ ਵੀ ਹਿੱਸੇ ਦੇ ਵਿੱਚ ਧਿਆਨ ਨਾ ਰੱਖੋ। ਇਸ ਤਰ੍ਹਾਂ ਸਿਮਰਨ ਕਰਨ ਦੇ ਨਾਲ ਜੇ ਸਾਡੇ ਖਿੱਚ ਪੈਂਦੀ ਵੀ ਆ, ਉਹ ਹਟ ਜਾਊਗੀ। ਬਹੁਤਾ ਸਟਾਰਟਿੰਗ ਦੇ ਵਿੱਚ ਉੱਪਰ ਧਿਆਨ ਨਹੀਂ ਲਿਜਾਣਾ ਕਿ ਮੈਂ ਫਟਾਫਟ ਤੀਜੇ ਨੇਤਰ ਤੇ ਜਾਂ ਦਸਮ ਦਵਾਰ ਤੇ ਧਿਆਨ ਲੈ ਜਾਵਾਂ। ਵਾਹਿਗੁਰੂ, ਏਡੀ ਛੇਤੀ ਨਹੀਂ ਜਾਣਾ। ਬਾਡੀ ਨੂੰ ਆਪਾਂ ਹੌਲੀ ਹੌਲੀ ਰਿਲੈਕਸ ਕਰਦੇ ਕਰਦੇ ਸਹਿਜ ਸੁਭਾਏ ਹੀ ਲੈ ਕੇ ਜਾਣਾ ਹੈ। ਇਹ ਸਾਰਾ ਕੰਮ ਸਹਿਜ ਸੁਭਾਏ ਹੋ ਜਾਣਾ। ਆਪਾਂ ਸਿਰਫ ਸਿਮਰਨ ਦੇ ਵਿੱਚ ਰਹਿਣਾ, ਗਿੱਝਣਾ ਆ। ਸੋ ਵਾਹਿਗੁਰੂ, ਆਪ ਨੂੰ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।